ਮੇਰੀ ਗੱਡੀ ਭੰਨ ਕੇ ਬਾਈ ਇਹਨਾਂ ਨੇ ਮੈਨੂੰ ਵਿੱਚੋਂ ਖਿੱਚ ਕੇ ਕੱਢਿਆ, ਠੀਕ ਆ ਨਾ, ਮਗਰ ਗੱਡੀਆਂ ਲਾ ਕੇ। ਤਾਂ ਮੈਂ ਇੱਧਰ ਨੂੰ ਪਿੰਡਾਂ 'ਚ ਵੜ ਗਿਆ ਸੀ, ਆ ਰਿਹਾ ਸੀਗਾ, ਤਾਂ ਉੱਥੋਂ ਇਹਨਾਂ ਨੇ ਮੈਨੂੰ ਫੜ ਕੇ ਉੱਥੋਂ ਖਿੱਚ ਧੂਹ ਕਰਕੇ ਮੇਰੀ ਜੋ ਵੀ ਇਹਨਾਂ ਨੇ ਸੀਗਾ ਉੱਥੋਂ ਲੈ ਕੇ ਗਏ ਆ। ਪਰ ਮੈਨੂੰ ਉੱਥੇ ਇੱਕ ਦੁੱਖ ਆਇਆ ਜਦੋਂ ਮੈਨੂੰ ਫੜਿਆ ਗਿਆ। ਇੱਕ ਪਿੰਡ ਸੀ, ਮੇਰਾ ਪਿੰਡ ਨਹੀਂ ਮੇਰੇ ਪਤਾ ਕਿਹੜਾ ਯਾਦ ਆਉਂਦਾ ਨਹੀਂ, ਮੈਂ ਗੱਡੀ ਭਜਾ ਕੇ ਪਿੰਡ 'ਚ ਵਾੜੀ ਆ। ਤਾਂ ਮੈਂ ਉੱਥੇ ਲੋਕ ਮੈਨੂੰ ਖੜੇ ਜਦੋਂ ਫੜਦੇ ਸੀ, ਮੇਰੀ ਗੱਡੀ ਭੰਨਦੇ ਸੀ ਨਾ, ਤਾਂ ਲੋਕ ਮੈਨੂੰ ਬਨੇਰਿਆਂ ਤੇ ਖੜ ਕੇ, ਘਰਾਂ ਮੂਹਰੇ ਖੜ ਕੇ ਦੇਖ ਰਹੇ ਸੀ। ਮੈਂ ਕਿਹਾ ਵੀ ਨਾਲ ਦੇ ਮੁੰਡੇ ਨੇ ਮੈਨੂੰ ਕਿਹਾ ਵੀ ਭਾਈ ਲੱਖਾ ਸਿਧਾਣਾ ਨੂੰ ਫੜਦੇ ਆ, ਉੱਥੇ 50 ਪੁਲਿਸ ਵਾਲੇ ਹੋਣੇ ਆ ਤੇ ਐਡਾ ਵੱਡਾ ਪਿੰਡ ਸੀ ਯਾਰ, ਉਹ ਲੋਕ ਚੁੱਪ ਹੀ ਕਰ ਗਏ ਯਾਰ। ਪਤਾ ਨਹੀਂ ਬਾਈ ਪਿੰਡ ਨਹੀਂ ਪਤਾ ਕਿਹੜਾ। ਪਰ ਘੱਟੋ ਘੱਟ ਯਾਰ ਤੁਸੀਂ ਇਹਦਾ ਦੇਖੋ ਵੀ ਤੁਸੀਂ ਵਿਰੋਧ ਤਾਂ ਕਰੋ ਯਾਰ ਵੀ ਬੰਦਾ ਕਿਉਂ ਫੜਦੇ ਆ, ਕਾਹਦੇ ਲਈ ਫੜਦੇ ਆ। ਜੇ ਅਸੀਂ ਐਂ ਚੁੱਪ ਹੋਣਾ, ਉਹ ਸਾਡੇ ਵਰਗੇ ਨੂੰ ਫੜ ਕੇ ਅੰਦਰ ਕਰ ਦੇਣਗੇ ਤੇ ਲੋਕਾਂ ਨੂੰ ਜ਼ਹਿਰਾਂ ਦੇ ਕੇ ਮਾਰਨਗੇ ਬਾਈ।